ਪ੍ਰਸ਼ਾਸਨ ਨੇ ਕੋਈ ਮੇਰੀ ਹੈਲਪ ਨਹੀਂ ਕੀਤੀ। ਪਹਿਲਾਂ ਫੇਰ ਉਹ ਅਸੀਂ SSP ਨੂੰ ਐਪਲੀਕੇਸ਼ਨ ਦੇ ਕੇ ਆਏ, SDM ਨੂੰ ਦੇ ਕੇ ਆਏ, ਪਰ ਇਹ ਨਹੀਂ ਮੇਰੇ ਕੋਈ ਹੱਥ ਪੱਲੇ ਨਹੀਂ ਪਿਆ। ਮੈਨੂੰ ਕੋਈ 19 21 ਹੋ ਜਾਂਦੀ ਆ ਤੇ ਇਹ ਜ਼ਿੰਮੇਵਾਰ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਹੀ ਖਰਾਬ ਹੋ ਚੁੱਕੀ ਹੈ। ਤਾਜ਼ਾ ਜੋ ਮਾਮਲਾ ਹੈ ਉਹ ਪਿੰਡ ਬਿਲਗਾ ਦਾ, ਜ਼ਿਲ੍ਹਾ ਜਲੰਧਰ ਦਾ ਹੈ, ਜਿੱਥੋਂ ਦੇ ਰਹਿਣ ਵਾਲੇ ਕੁਲਦੀਪ ਸਿੰਘ, ਜਿਸ ਨੂੰ ਕਿ ਇੱਕ ਕਾਂਗਰਸੀ ਸਾਬਕਾ ਵਿਧਾਇਕ ਤੇ ਉਸਦੇ ਮੌਜੂਦਾ ਐਮਐਲਏ ਬੇਟੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪੂਰਾ ਮਾਮਲਾ ਕੀ ਹੈ, ਜਾਣਾਂਗੇ ਅਸੀਂ ਸਰਦਾਰ ਕੁਲਦੀਪ ਸਿੰਘ ਵੱਲੋਂ। ਕੁਲਦੀਪ ਸਿੰਘ ਜੀ, ਕੀ ਮਾਮਲਾ ਪੂਰਾ?
ਮਾਮਲਾ ਜੀ ਇਹ ਆ ਵੀ 20 ਸਾਲ ਹੋ ਗਏ ਮੇਰਾ ਰਸਤਾ ਵਾਹਿਆ ਗਿਆ, ਦੋ ਵਾਰੀ ਨਿਸ਼ਾਨਦੇਹੀ ਵੀ ਹੋ ਚੁੱਕੀ ਆ, ਪਰ ਇਹਨੇ ਦੋ ਵਾਰੀ ਨਿਸ਼ਾਨਦੇਹੀ ਕੀਤੀ ਤੇ ਮਗਰੋਂ ਬਾਹ ਦਿੱਤਾ। ਬਾਕੀ 20 ਸਾਲ ਹੋ ਗਏ ਮੈਂ ਕਿਸੇ ਦੇ ਖੱਤੇ ਦੇ ਵਿੱਚ ਹੀ ਆਉਣਾ ਬੰਨੇ ਤੋਂ ਦੀ। ਅਗਲੇ ਦੀ ਮਰਜ਼ੀ, ਅਗਲਾ ਲੰਘਣ ਦੇਵੇ ਨਾ ਲੰਘਣ ਦੇਵੇ। ਹਾਂਜੀ, ਫਿਰ ਵੀ ਅਗਲੇ ਦਾ ਧੰਨਵਾਦ ਆ ਮੈਂ ਜਿਹੜਾ ਮੈਨੂੰ ਜਿਹੜਾ ਲੰਘਣ ਦੇਣ ਦਾ। ਮੈਨੂੰ ਇਹ ਆ ਵੀ ਮੈਨੂੰ ਰਸਤਾ ਦਵਾਇਆ ਜਾਵੇ। ਬਾਕੀ ਇਹ ਨਹੀਂ ਮੈਨੂੰ ਕੁਛ ਨਹੀਂ ਫੜਾਇਆ ਹੱਥ ਪੱਲੇ ਵੀ ਚਲੋ ਅਸੀਂ ਜਾ ਕੇ ਵੀ ਮੇਰੇ ਤੋਂ ਵੱਡਾ ਜਾ ਕੇ ਵੀ ਇਹਨਾਂ ਦੇ ਕੋਲੇ ਵੀ ਆਇਆ, ਨਹੀਂ ਨਹੀਂ ਦੱਸਿਆ। ਹਾਂਜੀ, ਤੇ ਮੈਂ 20 ਸਾਲ ਤੋਂ ਧੱਕੇ ਖਾਨਾ, ਫਿਲੌਰ ਵੀ ਗਿਆ, ਨੂਰ ਮਹਿਲ ਵੀ ਗਿਆ, ਯਾਨੀ ਕਿ ਉੱਥੇ ਮੇਰਾ ਜਿਹੜਾ ਰਫਾ ਦਫਾ ਕਰ ਦਿੰਦੇ ਸੀ ਕੇਸ। ਫਿਰ ਚੰਡੀਗੜ੍ਹ ਕੋਰਟ ਦੇ ਵਿੱਚ ਹੋਇਆ, ਉੱਥੇ ਕੋਰਟ ਕਾ ਮੈਂ ਜਿੱਤ ਗਿਆ। ਉਹਨੇ ਆਰਡਰ ਕੀਤੇ, ਇਹਨੇ ਨਾ ਪ੍ਰਸ਼ਾਸਨ ਨੇ ਕੋਈ ਮੇਰੀ ਹੈਲਪ ਨਹੀਂ ਕੀਤੀ। ਪਹਿਲਾਂ ਫੇਰ ਉਹ ਅਸੀਂ SSP ਨੂੰ ਐਪਲੀਕੇਸ਼ਨ ਦੇ ਕੇ ਆਏ, SDM ਨੂੰ ਦੇ ਕੇ ਆਏ, ਪਰ ਇਹ ਨਹੀਂ ਮੇਰੇ ਕੋਈ ਹੱਥ ਪੱਲੇ ਨਹੀਂ ਪਿਆ। ਅਸੀਂ ਇਹਨਾਂ ਦੇ ਮਗਰ ਬਹੁਤ ਫਿਰੇ ਹਾਂ, ਯਾਨੀ ਕਿ ਐਪਲੀਕੇਸ਼ਨਾਂ ਮੇਰੇ ਪਾ ਕੇ ਦਿੱਤੀਆਂ, ਉਹਨੂੰ ਦੇ ਕੇ ਆਏ, ਪਰ ਨਹੀਂ ਉਹਨੇ ਕੁਛ ਮੇਰੀ ਹੈਲਪ ਨਹੀਂ ਕੀਤੀ। ਮੈਂ ਹਾਰ ਕੇ ਇਹਨਾਂ ਦੇ ਕੋਲੇ, ਕੁੰਬੜਾ ਸਾਹਿਬ ਕੋਲੇ ਮੈਂ ਪਹੁੰਚਾ ਤੇ ਮੇਰੀ ਹੈਲਪ ਕਰੋ। ਮੈਂ ਹੁਣ ਤੁਹਾਨੂੰ ਬਾਲ ਬੱਚੇਦਾਰ ਬੰਦਾ, ਮੈਂ ਚੰਗਾ ਭਲਾ, ਜੇ ਮੇਰੇ ਨਾਲ ਇਹ ਇੱਦਾਂ ਹੀ ਕਰਦੇ ਰਿਹਾ ਤਾਂ ਫਿਰ ਮੈਂ ਤਾਂ ਮਰਿਆ, ਅੱਧਾ ਮਰਿਆ ਤਾਂ ਮੈਂ ਸਾਰਾ ਮਰ ਜਾਣਾ। ਤੇ ਮੈਨੂੰ ਰਸਤਾ ਨਹੀਂ ਮਿਲਿਆ। ਬਾਕੀ ਇਹ ਆ ਵੀ ਮੈਨੂੰ ਇਹਨਾਂ ਤੋਂ ਡਰ ਆ, ਮੈਨੂੰ ਕੋਈ 19 21 ਹੋ ਜਾਂਦੀ ਆ ਤੇ ਇਹ ਜ਼ਿੰਮੇਵਾਰ। ਹਾਂਜੀ।
ਕੁਲਦੀਪ ਜੀ, ਪੂਰਾ ਵੇਰਵਾ ਦੱਸੋਗੇ? ਐਮਐਲਏ ਸਾਹਿਬ ਦਾ ਨਾਂ ਕੀ, ਉਹਨਾਂ ਦੇ ਬੇਟੇ ਦਾ ਕੀ ਨਾਂ ਹੈ?
ਉਹਦਾ ਨਾਂ ਹੈਗਾ ਜੀ ਅਵਤਾਰ ਹੈਨਰੀ। ਹਾਂਜੀ, ਉਹਨਾਂ ਦੇ ਬੇਟੇ ਦਾ ਹੈਗਾ ਅਵਤਾਰ ਬਾਬਾ ਹੈਨਰੀ। ਹਾਂਜੀ, ਤੋਂ ਇਹਨੇ ਨੇ ਮੇਰੇ ਨਾਲ ਜਾਣੀ ਕਿ ਧੱਕਾ ਹੀ ਕੀਤਾ।
ਜੀ।
ਹਾਂਜੀ।
ਤੁਸੀਂ ਪ੍ਰੈਸ ਨੋਟ 'ਚ ਅਸੀਂ ਪੜ੍ਹਿਆ ਹੈ ਕਿ ਤੁਸੀਂ ਇੱਕ ਕਿਸਾਨ ਹੋ, ਤੁਸੀਂ ਕਿਸੇ ਕਿਸਾਨ ਜਥੇਬੰਦੀ ਤੱਕ ਪਹੁੰਚ ਨਹੀਂ ਕੀਤੀ?
ਨਹੀਂ ਜੀ ਕੀਤੀ। ਹੁਣ ਹਾਰ ਕੇ ਇਹਨਾਂ ਦੇ ਕੋਲੇ ਅੱਕ ਕੇ ਜਾਣੀ ਕਿ ਇਹਨਾਂ ਦੇ ਕੋਲੇ, ਕੁੰਬੜਾ ਸਾਹਿਬ ਕੋਲੇ ਅਸੀਂ ਪਹੁੰਚੇ ਹਾਂ, ਤਾਂ ਸਾਡੀ ਵੀ ਮੈਂ ਕਿਹਾ ਵੀ ਮੇਰੀ ਹੈਲਪ ਕੀਤੀ ਜਾਵੇ। ਹਾਂਜੀ, ਤੇ ਮੈਂ ਹੋਰ ਕਿਸੇ ਕੋਲੇ ਨਹੀਂ ਪਹੁੰਚਿਆ। ਹਾਂਜੀ।
ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ ਹੁਣ ਤੱਕ?
ਨਹੀਂ ਜੀ, ਕੋਈ ਨਹੀਂ ਹੋ ਰਹੀ।
ਪ੍ਰਸ਼ਾਸਨ ਦਾ ਬਸ ਕਰ ਲਾਂਗੇ, ਕਰ ਲਓ ਤੁਸੀਂ, ਪਰ ਉਹਨੇ ਯਾਨੀ ਕਿ ਸਾਡੀ ਹੈਲਪ ਨਹੀਂ ਕੀਤੀ, ਕੋਈ ਮਦਦ ਨਹੀਂ ਕੀਤੀ ਵੀ ਚਲੋ ਪ੍ਰਸ਼ਾਸਨ ਆ ਕੇ ਖੜਾ ਹੋ ਜਾਵੇ ਵੀ ਤੁਸੀਂ ਆਹ ਕਰੋ। ਨਹੀਂ, ਕਿਸੇ ਨੇ ਨਹੀਂ। ਪਤਾ ਨਹੀਂ ਖਰਿਆ ਉਹਨਾਂ ਕੋਲ ਡਰਦੇ ਆ ਜਾਂ ਕੀ ਆ, ਸਾਨੂੰ ਨਹੀਂ ਕੋਈ, ਸਾਡੇ ਕੋਈ ਹੱਥ ਪੱਲੇ ਨਹੀਂ।
ਇਹ ਮਸਲਾ ਤੁਹਾਡੇ ਪਿੰਡ ਦਾ, ਫਿਰ ਅਵਤਾਰ ਹੈਨਰੀ ਜੀ ਦਾ ਇਹਦੇ ਵਿੱਚ ਕੀ ਰੋਲ ਹੈ?
ਉਹਦੀ ਜ਼ਮੀਨ ਆ ਜੀ, ਉਹਦਾ ਉਹੀ ਪਿੰਡ ਆ। ਹਾਂਜੀ, ਹਾਂ, ਉਹੀ ਜ਼ਮੀਨ ਆ ਉਹਦੀ, ਉੱਥੇ ਪਾਰਟੀ ਆ। ਹਾਂਜੀ ਹਾਂਜੀ।
ਸੋ ਮੇਰੇ ਨਾਲ ਬਲਵਿੰਦਰ ਸਿੰਘ ਕੁੰਬੜਾ ਜੀ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੁੰਬੜਾ ਜੀ, ਕੀ ਮਾਮਲਾ ਸਾਰਾ ਤੁਹਾਡੇ ਕੋਲ ਆਏ ਨੇ ਕੁਲਦੀਪ ਸਿੰਘ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਦਿਸ਼ਾ ਟੀਵੀ ਚੈਨਲ ਦਾ ਬਹੁਤ ਧੰਨਵਾਦ। ਤੁਸੀਂ ਹਰ ਰੋਜ਼ ਸਾਡੀ ਜਿਹੜੀ ਇਹ ਸਮੱਸਿਆ, ਲੋਕਾਂ ਦੀ ਦੱਬੀ ਕੁਚਲੀ ਆਵਾਜ਼ ਹੈ ਲੋਕਾਂ ਦੀ, ਸਰਕਾਰਾਂ ਤੱਕ ਪਹੁੰਚਾਉਂਦੇ ਆ। ਤੇ ਮਾਮਲਾ ਅੱਜ ਕੁਲਦੀਪ ਸਿੰਘ ਦਾ, ਜੋ ਜ਼ਿਲ੍ਹਾ ਜਲੰਧਰ ਤੋਂ ਬਿਲਗਾ ਪਿੰਡ ਦਾ ਹੈ, ਇੱਕ ਸਾਬਕਾ ਮੰਤਰੀ ਤੇ ਉਹਦਾ ਬੇਟਾ ਜਿਹੜਾ ਮੌਜੂਦਾ ਐਮਐਲਏ, ਕਿਵੇਂ ਇੱਕ ਛੋਟੇ ਕਿਸਾਨ ਨੂੰ, 2 ਏਕੜ ਵਾਲੇ ਕਿਸਾਨ ਨੂੰ ਕਿਵੇਂ ਤੰਗ ਪਰੇਸ਼ਾਨ ਕਰਦਾ, ਤੁਸੀਂ ਆਪ ਖੁਦ ਸੁਣ ਲਿਆ। ਸਿਰਫ ਦਾ ਸਿਰਫ ਜਿਹੜਾ ਰਸਤੇ 'ਚ 8 ਜਾਂ 10 ਮਰਲੇ, ਇੱਕ ਮੰਤਰੀ ਦੀ, ਸਾਬਕਾ ਮੰਤਰੀ ਦੇ ਤੇ ਮੌਜੂਦਾ ਵਿਧਾਇਕ ਦੀ ਜਿਹੜੀ ਨੀਤ ਫਿੱਟਦੀ ਹੈ, ਉਹ 8-10 ਮਰਲੇ ਤੇ ਫਿੱਟੀ ਹੋਈ ਹੈ। ਇਸ ਕਰਕੇ ਵੀ ਮੈਂ ਰਸਤੇ ਤਾਂ ਤੰਗ ਪਰੇਸ਼ਾਨ ਕਰਾਂਗਾ, ਇਹ ਜਿਹੜੇ 2 ਕਿੱਲੇ ਜ਼ਮੀਨ ਦੇ ਸਸਤੇ ਭਾਅ ਮੈਨੂੰ ਸਸਤੇ ਰੇਟ ਦੇ ਜੂਗਾ, ਤੰਗ ਹੋ ਕੇ। ਤੇ ਦੂਜੀ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਬਈ ਸਰਕਾਰਾਂ 4 ਚੇਂਜ ਹੋਈਆਂ, 20 ਸਾਲ ਲੜਾਈ ਨੂੰ ਹੋ ਗਏ, ਹਾਈ ਕੋਰਟ ਗਏ, ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਿਣਤੀ ਹੁੰਦੀ ਹੈ, ਮਿਣਤੀ ਕਰਕੇ ਮਿਣਤੀ ਤੇ ਬੰਦਾ ਪਹੁੰਚਦਾ ਨਹੀਂ, ਸਾਬਕਾ ਮੰਤਰੀ ਪਹੁੰਚਦਾ ਨਹੀਂ, ਤਾਂ ਜਿਹੜੀਆਂ ਬੁਰਜੀਆਂ ਗੱਡ ਕੇ ਗਏ ਉਹ ਬੁਰਜੀਆਂ ਪੱਟ ਕੇ ਘੇਰ ਦਿੰਦੇ। ਇੱਥੇ ਤੱਕ ਸਾਡੇ ਕੋਲੇ ਸਾਰਾ ਰਿਕਾਰਡ ਹੈ। ਅਸੀਂ ਇੱਕ ਲਿਖਤੀ ਕੰਪਲੇਂਟਾਂ ਦੀਆਂ ਸਾਰੇ ਰਿਕਾਰਡ ਦੀਆਂ ਮਾਨਯੋਗ ਰਾਜਪਾਲ ਪੰਜਾਬ, ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਪੰਜਾਬ ਨੂੰ ਅਸੀਂ ਲਿਖਤੀ ਕੰਪਲੇਂਟਾਂ ਭੇਜ ਰਹੇ ਨੇ, ਮੇਲ ਰਾਹੀਂ ਭੇਜ ਰਹੇ ਨੇ। ਤੇ ਇਹ ਜੇਕਰ ਇਹ ਕਿਸਾਨ ਨੂੰ ਨਾ ਕੋਈ ਨਿਆਂ ਇਨਸਾਫ ਮਿਲਿਆ, ਉੱਥੇ ਪ੍ਰਸ਼ਾਸਨ ਜਲੰਧਰ ਨੇ ਨਾ ਕੋਈ ਕਾਰਵਾਈ ਕੀਤੀ, ਉਸ ਚਾਹੇ ਸਾਬਕਾ ਮੰਤਰੀ ਜਾਂ ਮੌਜੂਦਾ ਵਿਧਾਇਕ ਹੈ, ਤਾਂ ਜਿਹੜਾ ਕਾਇਦਾ ਕਾਨੂੰਨ ਹੈ, ਰੂਲ ਹੈ, ਉਹ ਸਭ ਵਾਸਤੇ ਇੱਕ ਬਰਾਬਰ ਹੈ, ਛੋਟੇ ਬੜੇ ਵਾਸਤੇ ਇੱਕ ਬਰਾਬਰ ਹੈ। ਪਰ ਲੇਕਿਨ ਧਨਾੜ ਬੰਦੇ ਪੈਸੇ ਦੇ ਜ਼ੋਰ 'ਤੇ ਸਿਆਸੀ ਹੋਣ ਕਰਕੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਹੱਥ ਨਹੀਂ ਪਾਉਂਦਾ। ਇਸ ਕਿਸਾਨ ਨਾਲ ਅਸੀਂ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ 32 ਕਿਸਾਨ ਜਥੇਬੰਦੀਆਂ, 32 ਚੋਂ ਕੋਈ ਵੀ ਸ਼ਾਇਦ ਜਿਉਂਦੀ ਜਾਗਦੀ ਨਹੀਂ ਹੈ ਜਲੰਧਰ 'ਚ, ਜਾਂ ਕੋਈ ਇਹ ਕਿਸਾਨ ਦੀ ਸੁਣਦੇ ਨਹੀਂ ਹੈ, ਜਾਂ ਛੋਟੇ ਕਿਸਾਨ ਦੀ ਨਹੀਂ ਸੁਣਦੇ ਵੀ ਜਾਂ ਡੋਨੇਸ਼ਨ ਨਹੀਂ ਦੇ ਸਕਦਾ ਇਹ ਕਿਸਾਨ, ਜਾਂ ਕੋਈ ਮਦਦ ਨਹੀਂ ਦੇ ਸਕਦਾ, ਚੰਦਾ ਨਹੀਂ ਦੇ ਸਕਦਾ। ਇਹਦੇ 'ਚ ਕਈ ਕਾਰਨ ਨੇ। ਤੇ ਅਸੀਂ ਉਹਨਾਂ ਨੂੰ 32 ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ, ਜੇ ਜਲੰਧਰ 'ਚ ਕੋਈ ਜਿਉਂਦੀ ਜਾਗਦੀ ਕਿਸਾਨ ਜਥੇਬੰਦੀ ਹੈ, ਉਹ ਇਸ ਕਿਸਾਨ ਦੀ ਹੈਲਪ ਕਰਨ, ਮਦਦ ਕਰਨ। ਜੇਕਰ ਇਸ ਕਿਸਾਨ ਨੂੰ ਨਹੀਂ ਇਨਸਾਫ ਮਿਲਦਾ ਤਾਂ ਸਾਡੇ ਮੋਰਚੇ ਉਹਦਾ ਪੂਰਾ ਸਮਰਥਨ ਹੋਊਗਾ ਐਸਜੀਪੀਸੀ ਦਾ। ਤੇ ਅਸੀਂ 15 ਦਿਨ ਤੋਂ ਬਾਅਦ ਐਸਐਸਪੀ ਜਲੰਧਰ ਦਾ ਤੇ ਡੀਸੀ ਜਲੰਧਰ ਦਾ ਘਿਰਾਓ ਕਰਾਂਗੇ ਤੇ ਉਹਦਾ ਪਿੱਟ ਸਿਆਪਾ ਕਰਾਂਗੇ। ਹੋਰ ਵੀ ਸਾਡੇ ਕੋਲ 2-4 ਮੈਟਰ ਜਿਹੜੇ ਜਲੰਧਰ ਜ਼ਿਲ੍ਹੇ ਦੇ ਆਏ ਹੋਏ ਆ, ਤੁਹਾਡੇ ਰਾਹੀਂ ਸਾਰੇ ਜਲੰਧਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜਿਸ ਦੀ ਨਹੀਂ ਸੁਣਾਈ ਹੁੰਦੀ ਸਾਡੇ ਤੱਕ ਸੰਪਰਕ ਕਰਨ, ਤਾਂ ਕਿ ਇਕੱਠੇ ਹੋ ਕੇ ਇੱਕ ਦਿਨ ਜਿਹੜਾ ਡੀਸੀ ਜਲੰਧਰ ਤੇ ਐਸਐਸਪੀ ਜਲੰਧਰ ਦਾ ਘਿਰਾਓ ਕੀਤਾ ਜਾਵੇ ਤੇ ਲੋਕਾਂ ਦੀਆਂ ਮੁਸ਼ਕਲਾਂ ਸਰਕਾਰ ਨੂੰ ਦੱਸੀਆਂ ਜਾਣ।
ਸੋ ਇਸੇ ਸਾਡੇ ਨਾਲ ਕਿਸਾਨ ਕੁਲਦੀਪ ਸਿੰਘ ਜੀ, ਜੋ ਪਿੰਡ ਬਿਲਗੇ ਤੋਂ ਨੇ, ਜ਼ਿਲ੍ਹਾ ਜਲੰਧਰ ਤੋਂ, ਉਹਨਾਂ ਦਾ ਮਸਲਾ ਹੈ ਕਿ ਉਹਨਾਂ ਨੂੰ ਅਵਤਾਰ ਹੈਨਰੀ ਜੀ, ਉਹ ਵਿਧਾਇਕ ਨੇ, ਉਹਨਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਇੱਕ ਰਸਤੇ ਦੇ ਕਾਰਨ ਉਹਨਾਂ ਦੀ ਜਗ੍ਹਾ ਹੈ ਜੋ ਉਹਦੇ ਵੱਲੋਂ। ਸੋ ਕੋਈ ਇਨਸਾਫ ਨਹੀਂ ਮਿਲ ਰਿਹਾ, ਤਾਂ ਕਰਕੇ ਕੁੰਬੜਾ ਜੀ ਕੋਲ ਆਏ ਨੇ। ਸੋ ਕੁੰਬੜਾ ਜੀ ਵੱਲੋਂ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤਾਂ ਉਹਨਾਂ ਵੱਲੋਂ ਜਿਹੜੇ ਜਿਨ੍ਹਾਂ ਕੋਲ ਕੇਸ ਉਹਨਾਂ ਦਾ ਘਿਰਾਓ ਕੀਤਾ ਜਾਵੇਗਾ। ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.